ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਖਾਦ ਪਾਉਣੀ ਸ਼ੁਰੂ ਕੀਤੀ ਹੈ ਜੀ, ਯਾਰਾ ਵੀਰਾ ਦੀ ਖਾਦ। ਯਾਰਾ ਵੀਰਾ ਕਹਿਣ ਦੀ ਤਾਂ ਗੱਲ ਆ ਗਈ ਵੀ ਯਾਰਾ ਵੀਰਾ ਖਾਦ ਨਹੀਂ ਗੀ। ਮੈਂ ਗੱਟੇ ਨਾਲ ਬੈਠਾ ਸੀ, ਆਪਾਂ ਪਵਾ ਰਹੇ ਸੀ ਖਾਦ। ਤੁਸੀਂ ਦੇਖ ਸਕਦੇ ਹੋ ਯਾਰਾ ਵੀਰਾ ਦੀ ਦੋ ਸੌ ਤਿਹੱਤਰ ਰੁਪਈਏ ਦਾ ਗੱਟਾ ਯਾਨੀ ਕਿ ਆਪਾਂ ਨੂੰ ਪਿਆ ਹੈ। ਤੇ ਕੋਈ ਡਲੀ ਨਹੀਂ, ਕੋਈ ਕੁਝ ਨਹੀਂ, ਕੋਈ ਐਨ ਮੰਨ ਲਓ ਗੱਟਾ ਖੋਲ੍ਹਿਆ ਤੇ ਕੋਈ ਬਰੀਕ ਦਾਣਾ ਨਹੀਂ ਵਿੱਚ, ਕੋਈ ਪਾਊਡਰ ਜਿਹਾ ਨਹੀਂ ਬਣਿਆ, ਦਾਣੇਦਾਰ ਖਾਦ, ਯਾਨੀ ਕਿ ਵੇਖ ਕੇ ਹੀ ਐਂ ਲੱਗਦਾ ਵਾ ਵੀ ਵਾਕਿਆ ਖਾਦ ਹੈ ਜੀ। ਔਰ ਜ਼ਾਰਾ ਵੀਰਾ ਖਾਦ ਦਾ ਰਿਜ਼ਲਟ ਵੀ ਆਮ ਖਾਦ ਨਾਲੋਂ ਅੱਛਾ ਹੈ। ਬਾਕੀ ਦੇਖਦੇ ਹਾਂ ਜੀ, ਹੋਪ ਸੋ। ਇੱਧਰ ਦੋ ਬੰਦੇ ਲਗਾਏ ਹੋਏ ਨੇ, ਆਪਣੇ ਲੋਕਲ ਬੰਦੇ ਨੇ, ਦੇਖ ਸਕਦੇ ਹੋ, ਆਪੇ ਪਾਉਂਦੇ ਨੇ, ਆਪੇ ਰਲਾਉਂਦੇ ਨੇ। ਰਲਾਉਣ ਵਾਲੀ ਚੀਜ਼ ਮੈਂ ਤੁਹਾਨੂੰ ਇੱਕ ਚੀਜ਼ ਹੋਰ ਵਿਖਾਵਾਂਗਾ। ਇਹ ਪ੍ਰੋਡਕਟ ਨਾਲ ਆਪਾਂ ਮਿਕਸ ਕੀਤਾ ਜੀ, ਦੇਖੋ ਤੁਸੀਂ, ਜੈਨਕ੍ਰੈਸਟ ਵਾਲਿਆਂ ਕੰਪਨੀ ਦਾ ਸੰਪਨਾ ਸਮਤਾ ਦਾ ਹੈ ਮਾਈਕੋਜ਼ੈਨ, ਮਾਈਕੋਰਾਈਜ਼ਲ ਬਾਇਓ ਫਰਟੀਲਾਈਜ਼ਰ ਹੈ। ਹੁਣ ਮੇਰੇ ਵਰਗੇ ਕਈ ਕਹਿਣਗੇ ਵੀ ਇਹ ਕਿਸ ਚੀਜ਼ ਲਈ? ਇਹ ਇਕੱਲੇ ਇਕੱਲੇ ਪੇਡੇ ਨੂੰ ਡੀ ਏ ਪੀ ਜਿਹੜੀ ਰਹਿ ਗਈ ਥੱਲੇ ਔਰ ਜੜ੍ਹਾਂ ਦਾ ਵਿਕਾਸ ਤੇ ਯੂਰੀਆ, ਹਰ ਇੱਕ ਚੀਜ਼ ਨੂੰ ਮਿਕਸਅਪ ਕਰਕੇ ਹਰ ਪੇਡੇ ਨੂੰ ਇਹ ਦੇਵੇਗਾ। ਮੰਨ ਲਓ ਅੱਛੀ ਫੋਟ ਦਾ ਰਿਜ਼ਲਟ ਵੀ ਇਹਦੇ ਨਾਲ ਮਿਲੇਗਾ। ਅੱਜ ਖਾਦ ਪਹਿਲਾ ਗੱਟਾ ਪਾਇਆ ਮੈਂ, ਜਦੋਂ ਦੋ ਗੱਟੇ ਪੈ ਗਏ ਤਾਂ ਇੱਕ ਵੀਡੀਓ ਫਿਰ ਪਾਵਾਂਗੇ ਵੀ ਵਾਕਿਆ ਇਸ ਨੇ ਕੁਝ ਕੰਮ ਕੀਤਾ ਹੈ ਕਿ ਨਹੀਂ ਕੀਤਾ। ਸਾਢੇ ਬਾਰਾਂ ਤੇਰਾਂ ਕਿੱਲੇ ਨੇ ਮੇਰੀ ਇਸ ਬੰਨੇ ਦਾਬਣ, ਮੈਂ ਇਸ ਪੈਲੀ ਦਾ ਨਾਮ ਹੈ ਸਾਡੇ ਦਾ ਪੁਰਾਣਾ। ਅੱਛੀ ਮੰਨ ਲਓ ਫੋਟ ਗਰੋਥ ਅੱਛੀ ਦਿਖ ਰਹੀ ਸੀ। ਪਾਣੀ ਲਗਾ ਚੁੱਕੇ ਹਾਂ ਆਪਾਂ, ਦੋ ਤੋਂ ਤਿੰਨ ਦਿਨ ਹੋ ਗਏ ਸੀ। ਪਿਛਲੇ ਵਾਰੀ ਆਪਾਂ ਥੱਲੇ ਖਾਦ ਯੂਰੀਆ ਪਾਣੀ ਤੋਂ ਪਹਿਲਾਂ ਸੁੱਟੀ ਸੀਗੀ, ਕੋਈ ਮੰਨ ਲਓ ਲੀਚਿੰਗ ਥੱਲੇ ਹੋ ਜਾਂਦੀ ਹੈ, ਜੜ੍ਹ ਤੱਕ, ਕਣਕ ਦੀ ਜੜ੍ਹ ਤੱਕ ਖਾਦ ਨਹੀਂ ਪਹੁੰਚਦੀ। ਉਹ ਗੱਟਾ ਮੇਰੇ ਹਿਸਾਬ ਨਾਲ ਤਾਂ ਉਹ ਵਿਅਰਥ ਗਿਆ, ਵੇਸਟੇਜ ਹੈ। ਯਾਨੀ ਕਿ ਜਿੱਥੇ ਅਸੀਂ ਦੋ ਜਾਂ ਤਿੰਨ ਪਾਉਣੇ, ਉੱਥੇ ਚਾਰ ਚਾਰ ਗੱਟੇ ਪਾਉਣੇ ਪੈ ਗਏ ਸਾਨੂੰ। ਇਸ ਵਾਰੀ ਨਹੀਂ ਪਾਈ, ਬੰਦੇ ਲਾਏ ਨੇ, ਗੱਟੇ ਖੋਲ੍ਹਦੇ ਨੇ, ਪਾਉਂਦੇ ਨੇ। ਸੱਤਰ ਰੁਪਏ, ਅੱਸੀ ਰੁਪਏ, ਸੱਤਰ ਕੁ ਰੁਪਏ ਪਰ ਗੱਟੇ ਦਾ ਰੇਟ ਜੋ ਅੱਜ ਕੱਲ੍ਹ ਚੱਲ ਰਿਹਾ, ਉਹ ਆਪਾਂ ਪਾ ਕੇ ਇਹਨਾਂ ਦੇ ਨਾਲ ਕੀਤਾ ਹੋਇਆ ਕੰਮ। ਦੇਖੋ ਅੱਗੇ ਕੀ ਬਣਦਾ ਜੀ। ਦੂਜੀ ਗੱਲ ਵੀਰੋ, ਮਾਈਕੋਰਾਜ਼ਾ ਦੀ ਆਪਾਂ ਗੱਲ ਕਰਦੇ ਸੀ, ਵਿੱਚ ਇਹ ਗੱਲ ਰਹਿ ਗਈ। ਮਾਈਕੋਰਾਜ਼ਾ ਪਾਉਣ ਦਾ ਸਿਸਟਮ ਮੇਰਾ ਇਹ ਸੀ ਕਿ ਇੱਕ ਤਾਂ ਨਾ ਇਹ ਜ਼ਿਆਦਾ ਮਹਿੰਗਾ ਹੈ, ਤੇ ਕੁਝ ਇਸ ਵਾਰੀ ਥੋੜ੍ਹਾ ਜਿਹਾ ਜੰਮਣ ਜਰਮੀਨੇਸ਼ਨ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ। ਇਸ ਕਰਕੇ ਆਪਾਂ ਇਹ ਪ੍ਰੋਬਲਮ ਸੋਲਵ ਕਰਨ ਵਾਸਤੇ ਵਿੱਚ ਵਿੱਚ ਬੀਜ ਦਾ ਛੱਟਾ ਵੀ ਦੇ ਦਿੱਤਾ। ਬੀਜ ਦਾ ਛੱਟਾ ਦਿੱਤਾ, ਨਾਲ ਬੀਜ ਉਂਗਰ ਗਿਆ, ਨਾਲ ਯੂਰੀਆ ਅਤੇ ਮਾਈਕੋਰਾਜ਼ਾ। ਇਹ ਜੈਨਕ੍ਰੈਸਟ ਸਮਤਾ ਕੰਪਨੀ ਵਾਲਿਆਂ ਦੀ ਹੈ। ਇਹ ਮੈਨੂੰ ਚਾਰ ਸੌ ਰੁਪਏ ਪਰ ਏਕੜ ਦੇ ਹਿਸਾਬ ਦੇ ਨਾਲ ਪਈ ਹੈ, ਅੱਠ ਸੌ ਦਾ ਡੱਬਾ ਹੈ। ਦੋ ਕਿੱਲਿਆਂ ਦੇ ਵਿੱਚ ਡੱਬਾ, ਤੁਸੀਂ ਵੀਡੀਓ 'ਚ ਥੰਬਨੇਲ 'ਚ ਵੀ ਦੇਖਿਆ ਹੋਣਾ ਹੈ, ਆਪਾਂ ਇਹ ਡੱਬਾ ਪਾਇਆ। ਅਤੇ ਮਾਈਕੋਰਾਈਜ਼ਲ ਦੇ ਨਾਲ ਇਹ ਹੈ ਕਿ ਇੱਕ ਤਾਂ ਜੜ੍ਹਾਂ ਦੇ ਵਿੱਚ ਜਿੱਥੇ ਜੇ ਡੀ ਏ ਪੀ ਨਹੀਂ ਮਿਲੀ, ਉਹ ਜੜ੍ਹਾਂ ਨੂੰ ਡੀ ਏ ਪੀ ਮਿਲ ਜੇਗੀ, ਯੂਰੀਆ ਲੱਗ ਜੇਗੀ ਅਤੇ ਫੁਟਾਵ ਅੱਛਾ ਹੋਏਗਾ। ਬਾਕੀ ਦੂਜਾ ਤੋਂ ਦੂਸਰਾ ਗੱਟਾ, ਯਾਨੀ ਕਿ ਅੱਜ ਬਾਈ ਤਰੀਕ ਹੋ ਗਈ ਹੈ, ਸਤਾਈ ਤਰੀਕ ਨੂੰ ਦੂਸਰਾ ਗੱਟਾ ਪਾਵਾਂਗੇ। ਫਿਰ ਤੁਹਾਨੂੰ ਵੀਡੀਓ ਲੈ ਕੇ ਆਵਾਂਗੇ ਵੀ ਕੀ ਜਨਕ੍ਰੈਸਟ ਨੇ, ਸਮਤਾ ਵਾਲਿਆਂ ਨੇ ਕੁਝ ਬੈਨੀਫਿਟ ਦਿੱਤਾ ਆਪਾਂ ਨੂੰ। ਫਿਰ ਦੇਖਦੇ ਹਾਂ ਜੀ। ਧੰਨਵਾਦ ਦੋਸਤੋ। ਹੁਣ ਅਸੀਂ ਦੂਸਰੇ ਬੰਨੇ ਆ ਗਏ ਸੀ, ਮਹਿੰਦਰ ਵਾਲੀ ਸਾਈਡ ਕਹਿੰਦੇ ਆ ਜੀ ਅਸੀਂ ਇਹਨੂੰ। ਇਹ ਤਿੰਨ ਕਿੱਲੇ ਨੇ ਸਾਡੇ ਇੱਧਰ, ਦੋ ਬੰਦੇ ਖਾਦ ਇੱਧਰ ਪਾਈ ਆਉਂਦੇ ਨੇ। ਇਹ ਅਸੀਂ ਨਵਾਂ ਕਿੱਲਾ ਲਿਆ ਸੀ, ਉਹ ਵਾਲੀ ਕਣਕ ਹੈ। ਐਤਕੀ ਇਸ 'ਚ ਇੱਕ ਟਰਾਇਲ ਕੀਤਾ, ਇਸ 'ਚ ਆਪਾਂ ਸੁਪਰ ਸੀਡਰ ਦੇ ਨਾਲ ਇਸ ਨੂੰ ਵਾਹ ਦਿੱਤਾ ਸੀਗਾ। ਜਿੱਦਣ ਮੰਨ ਲਓ ਆਪਾਂ ਝੋਨਾ ਚੁੱਕ ਲਿਆ, ਝੋਨਾ ਚੁੱਕਣ ਤੋਂ ਬਾਅਦ ਆਪਾਂ ਸੁਪਰ ਸੀਡਰ ਵਾਲੇ ਦੇ ਨਾਲ ਪਹਿਲਾਂ ਤਾਂ ਜਿਹੜਾ ਰੀਪਰ ਹੁੰਦਾ ਵਾ, ਕਟਰ, ਉਸ ਦੇ ਨਾਲ ਪਰਾਲੀ ਸਾਰੀ ਵਿਛਾਤੀ, ਵਿਛਾ ਕੇ ਫਿਰ ਸੁਪਰ ਸੀਡਰ ਦੇ ਨਾਲ ਉੱਪਰੋਂ ਵਾਹ ਦਿੱਤੀ। ਵਾਹੁਣ ਦੇ ਨਾਲ ਸਾਰੀ ਪੈਲੀ ਦੇ ਵਿੱਚ, ਸਾਰੀ ਜ਼ਮੀਨ ਦੇ ਵਿੱਚ ਪਰਾਲੀ ਮਿਕਸਅਪ ਹੋ ਗਈ, ਟੋਟਲੀ ਹੀ ਮਿਕਸਅਪ ਹੋ ਗਈ ਸੀ। ਦੇਖੋ ਤੁਸੀਂ, ਪਹਿਲਾ ਗੱਟਾ ਹਜੇ ਪਾਇਆ, ਥੋੜ੍ਹਾ ਜਿਹਾ ਕਲਰ ਆਠਾ ਸੀ ਕਿੱਲਾ, ਕਲਰ ਦੀ ਮਾਰ ਸੀ, ਇਸ ਕਰਕੇ ਕੰਮ ਕੀਤਾ। ਇੱਧਰ ਇਹ ਵਾਲਾ ਪ੍ਰੋਜੈਕਟ ਤੁਸੀਂ ਦੇਖੋ, ਨਿਗਾਹ ਮਾਰੋ। ਇਹ ਹਰਿਆਣਾ ਸਾਡੀ ਸਰਕਾਰ ਨੇ ਸਾਨੂੰ ਹਮਾਰਾ ਪਾਣੀ ਹਮਾਰੀ ਵਿਰਾਸਤ ਯੋਜਨਾ ਲਾਂਚ ਕੀਤੀ ਸੀ ਕੋਈ ਦੋ ਹਜ਼ਾਰ ਅਠਾਰਾਂ ਉੱਨੀ 'ਚ। ਉਹਦੇ ਵਿੱਚ ਮੰਨ ਲਓ ਫ੍ਰੀ ਆਫ ਕੋਸਟ ਜ਼ਮੀਨ ਆਪਣੀ, ਜਿੰਨਾ ਤੁਸੀਂ ਪ੍ਰੋਜੈਕਟ ਦੇਖਦੇ ਹੋ, ਤਿੰਨ ਕੁ ਲੱਖ ਰੁਪਏ ਦਾ ਪ੍ਰੋਜੈਕਟ ਹੈ। ਇਹ ਪ੍ਰੋਜੈਕਟ ਲਾਂਚ ਕੀਤਾ ਸੀ, ਉਹਦੇ 'ਚ ਆਪਣੇ ਤਿੰਨ ਚਾਰ ਬੋਰ ਹੋਏ ਸੀ। ਟੋਟਲੀ ਵੇਸਟੇਜ ਆਫ ਮਨੀ, ਮਤਲਬ ਮੈਂ ਇਹ ਕਹੂੰਗਾ ਵੇਸਟੇਜ ਆਫ ਮਨੀ ਇਵੇਂ ਹੈ ਕਿ ਸੌ ਸਵਾ ਸੌ ਫੁੱਟ 'ਤੇ ਬੋਰ ਕਰਕੇ ਛੱਡ ਦਿੱਤਾ ਅਤੇ ਉਹ ਨਾ ਪਾਣੀ ਖਿੱਚਦਾ, ਜ਼ਮੀਨ ਵੀ ਰੁਕ ਗਈ ਅਤੇ ਸਰਕਾਰ ਦੇ ਵੀ ਪੈਸੇ ਲੱਗ ਗਏ। ਕੀ ਫਾਇਦਾ ਹੋਇਆ? ਨਾ। ਅਸੀਂ ਸਗੋਂ ਜਿਹੜੇ ਬੋਰ ਕਰਨ ਵਾਲੇ ਆਏ ਸੀ, ਉਹਨਾਂ ਨੂੰ ਕਿਹਾ ਵੀ ਤੁਸੀਂ ਕਮ ਸੇ ਕਮ ਦੋ ਸੌ ਢਾਈ ਸੌ ਫੁੱਟ ਤੱਕ ਤੱਕ ਲੈ ਕੇ ਜਾਓ, ਕੈਪਟੀ ਤਾਂ ਖੁੱਲ੍ਹੇ। ਸੌ ਸਵਾ ਸੌ ਬੋਰ ਤੱਕ ਛੱਡ ਕੇ ਨਾ ਪਾਣੀ ਖਿੱਚਦਾ, ਖਿੱਚਦਾ ਜ਼ਰੂਰ ਹੈ। ਜਿੱਦਾਂ ਹੁਣ ਇੱਧਰ ਮੇਰੇ ਤਿੰਨ ਕਿੱਲੇ ਨੇ, ਤੁਸੀਂ ਦੇਖੋ, ਇਹ ਮੇਰੇ ਤਿੰਨ ਕਿੱਲੇ ਨੇ ਇੱਧਰ, ਤਿੰਨਾਂ ਕਿੱਲਿਆਂ ਦਾ ਪਾਣੀ ਬਹੁਤ ਹੌਲੀ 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 ਜਾਂਦਾ। ਤਿੰਨ ਕਿੱਲਿਆਂ 'ਚ ਛੇ ਦਿਨ ਲੱਗ ਜਾਂਦੇ ਨੇ ਪਾਣੀ ਵਾਪਸੀ ਆਉਂਦਿਆਂ ਤੱਕ।